ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਗੰਨੇ ਦੇ ਜੂਸ ਦੇ ਬਾਰੇ 'ਚ, ਕਿਉਂਕਿ ਹੁਣ ਗਰਮੀਆਂ ਦਾ ਜਿਹੜਾ ਮੌਸਮ ਆ ਉਹ ਆ ਗਿਆ ਤੇ ਹੁਣ ਗਲੀਆਂ 'ਚ, ਰਸਤਿਆਂ 'ਤੇ ਤੇ ਸੜਕਾਂ 'ਤੇ ਤੇ ਰਸਤਿਆਂ 'ਚ ਤੁਹਾਨੂੰ ਆਮ ਹੀ ਹੁਣ ਗੰਨੇ ਦੀਆਂ ਜਿਹੜੀਆਂ ਰੇਹੜੀਆਂ ਦੇਖਣ ਨੂੰ ਮਿਲਣਗੀਆਂ। ਤੇ ਆਪਾਂ ਕਿਤੇ ਜਾਂਦੇ ਹੋਈਏ ਨਾ, ਆਪਣਾ ਬੜਾ ਦਿਲ ਕਰਦਾ ਹੁੰਦਾ ਕਿ ਆਪਾਂ ਇੱਕ ਗਲਾਸ ਗੰਨੇ ਦੇ ਜੂਸ ਦਾ ਜ਼ਰੂਰ ਪੀਈਏ। ਪਰ ਦੋਸਤੋ, ਜੋ ਤੁਸੀਂ ਪੀ ਰਹੇ ਹੋ, ਉਹਦੇ ਤੁਸੀਂ ਪੈਸੇ ਖਰਚ ਰਹੇ ਹੋ, ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਸਰੀਰ ਲਈ ਇਹ ਹੈਲਦੀ ਹੈ ਜਾਂ ਅਨਹੈਲਦੀ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਗੰਨੇ ਦੇ ਜੂਸ ਦੇ ਕੀ ਫਾਇਦੇ ਆ, ਕੀ ਨੁਕਸਾਨ ਆਗੇ, ਕਿਹੜੇ ਕਿਹੜੇ ਦੇ ਵਿੱਚ ਮਿਨਰਲਸ ਹੁੰਦੇ ਹੈਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਤੁਹਾਡੇ ਲਈ ਇੱਕ ਨਵੀਆਂ ਨਵੀਆਂ ਆਪਾਂ ਜਾਣਕਾਰੀਆਂ ਲੈ ਕੇ ਆ ਸਕੀਏ। ਆਓ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਆਪਾਂ। ਦੋਸਤੋ, ਜਿਹੜਾ ਤੁਸੀਂ ਇੱਕ ਗਲਾਸ ਗੰਨੇ ਦੇ ਜੂਸ ਦਾ ਪੀਂਦੇ ਹੋ, ਲਗਭਗ ਢਾਈ ਸੌ ਐਮ ਐਲ ਦਾ ਹੁੰਦਾ ਗਾ, ਉਹਦੇ ਵਿੱਚ ਢਾਈ ਸੌ ਹੀ ਕੈਲਰੀਜ਼ ਹੁੰਦੀਆਂ ਨੇ, ਪਰ ਉਹਦੇ ਵਿੱਚ ਮਿਨਰਲਸ ਬਹੁਤ ਜ਼ਿਆਦਾ ਹੁੰਦੇ ਹੈਗੇ, ਜਿਵੇਂ ਕਿ ਕੈਲਸ਼ੀਅਮ, ਆਇਰਨ, ਪੋਟਾਸ਼ੀਅਮ, ਮੈਗਨੀਸ਼ੀਅਮ, ਮੈਗਨੀਜ਼। ਪਰ ਇਹਦੇ 'ਚ ਮੈਨੂੰ ਇੱਕ ਗੱਲ ਸਾਰਿਆਂ ਨਾਲੋਂ ਵਧੀਆ ਇਹ ਲੱਗਦੀ ਹੈ ਕਿ ਇਹ 'ਚ ਫੈਟ ਆ ਜਿਹੜੀ ਬਿਲਕੁਲ ਵੀ ਨਹੀਂ ਹੁੰਦੀ ਤੇ ਨਾ ਹੀ ਇਹਦੇ 'ਚ ਕੈਸਟਰੋਲ ਹੁੰਦਾ ਗਾ। ਲਗਭਗ ਆਪਾਂ ਕਹਿ ਸਕਦੇ ਹਾਂ ਕਿ ਗਰਮੀਆਂ ਲਈ ਸਭ ਤੋਂ ਵਧੀਆ ਜਿਹੜੀ ਐਨਰਜੀ ਡਰਿੰਕ ਹੈਗੀ ਗੰਨੇ ਦਾ ਜੂਸ ਆ। ਦੋਸਤੋ, ਇਹਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਜਿਹੜੀ ਇਹਦੇ 'ਚ ਸ਼ੂਗਰ ਹੁੰਦੀ ਹੈ ਨਾ, ਇੱਕ ਸਿੰਪਲ ਸ਼ੂਗਰ ਹੁੰਦੀ ਹੈ, ਬੜੀ ਆਸਾਨੀ ਨਾਲ ਆਪਣੇ ਸਰੀਰ ਦੇ ਵਿੱਚ ਪਚ ਜਾਂਦੀ ਹੈਗੀ। ਦੋਸਤੋ, ਜਿਹੜੀ ਸ਼ੂਗਰ ਆ ਉਹ ਆਪਣੇ ਬਲੱਡ ਦੇ ਵਿੱਚ ਜਦੋਂ ਮਿਕਸ ਹੁੰਦੀ ਹੈ ਤਾਂ ਸਾਨੂੰ ਇੱਕ ਤਰ੍ਹਾਂ ਦੀ ਐਨਰਜੀ ਦਿੰਦੀ ਹੈਗੀ, ਤੁਰੰਤ ਹੀ ਸਾਨੂੰ ਐਨਰਜੀ ਮਿਲਦੀ ਹੈਗੀ। ਦੋਸਤੋ, ਜਿਹੜਾ ਗੰਨੇ ਦਾ ਜੂਸ ਆ ਉਹ ਆਪਣੇ ਪਾਣੀ ਦੀ ਕਮੀ ਨੂੰ ਵੀ ਦੂਰ ਕਰਦਾ ਗਾ। ਤੁਹਾਡੇ ਲੀਵਰ ਲਈ ਬੜਾ ਹੀ ਫਾਇਦੇਮੰਦ ਹੁੰਦਾ ਜਿਹੜਾ ਗੰਨੇ ਦਾ ਜੂਸ ਆ। ਜੇ ਕਿਸੇ ਦਾ ਲੀਵਰ ਫੈਟੀ ਆ ਜਾਂ ਲੀਵਰ ਦੀ ਕੋਈ ਵੀ ਪ੍ਰੋਬਲਮ ਆ ਤਾਂ ਉਹ ਗੰਨੇ ਦਾ ਜੂਸ ਜ਼ਰੂਰ ਪੀਵੇ, ਕਿਉਂਕਿ ਸਾਨੂੰ ਐਸਿਡ ਬਣਨ ਤੋਂ ਵੀ ਇਹ ਰੋਕਦਾ ਗਾ। ਦੋਸਤੋ, ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਜਿਹੜੇ ਮਿਨਰਲਸ ਹੁੰਦੇ ਆ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਉਹ ਆਪਣੀ ਬਾਡੀ ਦਾ ਜਿਹੜਾ ਪੀ ਐਚ ਲੈਵਲ ਆ ਉਹਨੂੰ ਬਿਲਕੁਲ ਸਹੀ ਕਰਕੇ ਰੱਖਦੇ ਹੈਗੇ। ਦੋਸਤੋ, ਗੰਨੇ ਦਾ ਜੂਸ ਸਾਡੇ ਪਾਚਨ ਤੰਤਰ ਨੂੰ ਵੀ ਸਹੀ ਕਰਕੇ ਰੱਖਦਾ, ਸਾਡੇ ਹਾਜ਼ਮੇ ਨੂੰ ਸਹੀ ਕਰਕੇ ਰੱਖਦਾ, ਗੈਸ ਤੇਜ਼ਾਬ ਬਣਨ ਤੋਂ ਸਾਨੂੰ ਰੋਕਦਾ ਗਾ। ਦੋਸਤੋ, ਜਿਹੜਾ ਇਹ ਗੰਨੇ ਦਾ ਜੂਸ ਆ ਕੈਸਟਰੋਲ ਦੀ ਮਾਤਰਾ ਨੂੰ ਬਿਲਕੁਲ ਘੱਟ ਕਰਦਾ ਗਾ, ਕਿਉਂਕਿ ਸਾਡੀਆਂ ਜਿਹੜੀਆਂ ਨਾੜਾਂ ਨੂੰ ਬਲੌਕ ਹੋਣ ਤੋਂ ਵੀ ਗੰਨੇ ਦਾ ਜੂਸ ਰੋਕਦਾ ਗਾ। ਦੋਸਤੋ, ਗੰਨੇ ਦਾ ਜੂਸ ਆ ਜਿਹੜਾ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ, ਸਾਡੇ ਦੰਦਾਂ ਨੂੰ ਵੀ ਮਜ਼ਬੂਤ ਕਰਦਾ। ਆਪਾਂ ਅਕਸਰ ਹੀ ਸੁਣਦੇ ਹਾਂ ਕਿ ਗੰਨਾ ਚੂਪਣ ਨਾਲ ਸਾਡੇ ਜਿਹੜੇ ਦੰਦ ਆ ਉਹ ਮਜ਼ਬੂਤ ਹੁੰਦੇ ਆ, ਕਿਉਂਕਿ ਉਹ ਇਸ ਕਰਕੇ ਮਜ਼ਬੂਤ ਹੁੰਦੇ ਆ ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੀ ਹੈਗੀ। ਦੋਸਤੋ, ਗੰਨੇ ਦੇ ਜੂਸ ਵਿੱਚ ਸੋਡੀਅਮ ਦੀ ਮਾਤਰਾ ਘੱਟ ਤੇ ਪੋਟਾਸ਼ੀਅਮ ਦੀ ਜ਼ਿਆਦਾ ਹੁੰਦੀ ਹੈ। ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੋਣ ਦੇ ਕਰਕੇ ਹੀ ਸਾਨੂੰ ਜਿਹੜਾ ਪਿਸ਼ਾਬ ਆ ਉਹ ਜ਼ਿਆਦਾ ਆਉਂਦਾ ਗਾ ਤੇ ਸਾਡੀ ਕਿਡਨੀ ਦੀ ਜਿਹੜੀ ਹੈਲਥ ਹੈਗੀ ਉਹ ਬਣੀ ਰਹਿੰਦੀ ਹੈਗੀ ਤੇ ਸਾਡੇ ਜਿਹੜੇ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਆ ਉਹ ਬਾਹਰ ਨਿਕਲ ਜਾਂਦੇ ਹੈਗੇ।
ਦੋਸਤੋ, ਇਹਦੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ, ਪਰ ਸ਼ੂਗਰ ਦੇ ਜਿਹੜੇ ਮਰੀਜ਼ ਹੈਗੇ ਉਹ ਇਸ ਦੀ ਵਰਤੋਂ ਨਾ ਕਰਨ, ਉਹ ਇਸ ਨੂੰ ਨਾ ਪੀਣ, ਕਿਉਂਕਿ ਇਹਦੇ ਵਿੱਚ ਸ਼ੂਗਰ ਹੁੰਦੀ ਹੈਗੀ। ਸ਼ੂਗਰ ਚਾਹੇ ਸਿੰਪਲ ਸ਼ੂਗਰ ਹੁੰਦੀ ਹੈਗੀ, ਬੜੀ ਆਸਾਨੀ ਨਾਲ ਆਪਣੇ ਸਰੀਰ ਦੇ ਵਿੱਚ ਪਚ ਜਾਂਦੀ ਹੈ, ਪਰ ਹੁੰਦੀ ਤਾਂ ਹੈ ਸ਼ੂਗਰ। ਜਿਹੜੇ ਲੋਕ ਮੋਟਾਪੇ ਨੂੰ ਘਟਾਉਣਾ ਚਾਹੁੰਦੇ ਆ, ਉਹ ਵੀ ਇਸ ਨੂੰ ਨਾ ਪੀਣ, ਕਿਉਂਕਿ ਇਸ ਵਿੱਚ ਕੈਲਰੀਜ਼ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਜੇ ਕੈਲਰੀਜ਼ ਆਪਾਂ ਲਵਾਂਗੇ ਤਾਂ ਆਪਣਾ ਮੋਟਾਪਾ ਘਟਣ ਦੀ ਬਜਾਏ ਵੱਧਦਾ ਗਾ। ਅਖੀਰ 'ਤੇ ਦੋਸਤੋ, ਮੈਂ ਇਹੀ ਕਹਿਣਾ ਚਾਹੁੰਦਾ ਗਾ ਕਿ ਗੰਨੇ ਦਾ ਜੂਸ ਜ਼ਰੂਰ ਪੀਓ, ਪਰ ਸਾਫ਼ ਸੁਥਰੀ ਜਗ੍ਹਾ ਤੋਂ ਪੀਓ। ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਗਲਾਸ ਨਾਲ ਤੁਸੀਂ ਗੰਨੇ ਦਾ ਜੂਸ ਪੀ ਰਹੇ ਹੋ, ਪ੍ਰੋਪਰ ਤਰੀਕੇ ਨਾਲ ਧੋਤਾ ਹੋਵੇ, ਸਾਫ਼ ਸੁਥਰੀ ਜਗ੍ਹਾ ਹੋਵੇ, ਕਿਉਂਕਿ ਦੋਸਤੋ ਇਨਫੈਕਸ਼ਨ ਜਿਹੜੀ ਬਹੁਤ ਜਲਦੀ ਹੀ ਫੈਲ ਜਾਂਦੀ ਹੈਗੀ। ਅਸੀਂ ਕਈ ਵਾਰ ਗੰਨੇ ਦਾ ਜੂਸ ਪੀਂਦੇ ਪੀਂਦੇ ਇਨਫੈਕਸ਼ਨ ਦਾ ਸ਼ਿਕਾਰ ਹੋ ਜਾਂਦੇ ਹੈਗੇ। ਇਸ ਲਈ ਗੰਨੇ ਦਾ ਜੂਸ ਜ਼ਰੂਰ ਪੀਓ। ਜੇ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।